ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਇਹ ਆ ਸਵੇਰ ਦੇ ਸਾਢੇ ਚਾਰ ਵਜੇ ਦਾ ਟਾਈਮ, ਕਾਫੀ ਹਨੇਰਾ ਸੀਗਾ ਤੇ ਆਪਾਂ ਸਾਢੇ ਕੁ ਚਾਰ ਵਜੇ ਉੱਠੇ। ਉੱਠ ਕੇ ਆਪਾਂ ਮੂੰਹ ਮੱਥ ਧੋਤਾ ਤੇ ਫਿਰ ਆਪਾਂ ਰੱਖ ਲਈ ਚਾਹ। ਹੁਣ ਆਪਾਂ ਚਾਹ ਬਣਾਉਣੇ ਆ। ਚਾਹ ਪੀ ਕੇ ਫਿਰ ਆਪਾਂ ਜਾਵਾਂਗੇ ਵਾੜੇ 'ਚ। ਆਪਾਂ ਅੰਦਰੋਂ ਦੁੱਧ ਲਿਆਂਦਾ, ਹੁਣ ਚਾਹ ਆਪਣੀ ਉਬਲ ਗਈ ਆ ਤੇ ਹੁਣ ਇਹ 'ਚ ਪਾਵਾਂਗੇ ਆਪਾਂ ਜੀ ਦੁੱਧ ਤੇ ਫਿਰ ਆਪਾਂ ਪੀਵਾਂਗੇ ਚਾਹ, ਕਿਉਂਕਿ ਆਪਾਂ ਤਾਂ ਚਾਹ ਤੋਂ ਬਿਨਾਂ ਸਵੇਰੇ ਸਵੇਰੇ ਸਰੀਰ ਨਹੀਂ ਬਣਦਾ। ਤੇ ਆਪਾਂ ਚਾਹ ਪੀ ਕੇ ਫੇਰ ਹੀ ਵਾੜੇ 'ਚ ਜਾਵਾਂਗੇ। ਹੁਣ ਤਾਂ ਅੱਗੇ ਨਾਲੋਂ ਠੰਡ ਵੀ ਹੋ ਗਈ ਤੇ ਮੌਸਮ ਵੀ ਬਦਲ ਗਿਆ। ਸਵੇਰੇ ਸਵੇਰੇ ਗੁਰੂ ਘਰਾਂ 'ਚ ਗੁਰਬਾਣੀ ਵੀ ਚੱਲਦੀ ਆ ਤੇ ਆਪਣੇ ਮਨ ਨੂੰ ਸਕੂਨ ਵੀ ਮਿਲਦਾ, ਕਿਉਂਕਿ ਸਵੇਰੇ ਸ਼ਾਂਤੀ ਬਹੁਤ ਹੁੰਦੀ ਆ। ਆਪਣੀ ਚਾਹ ਨੂੰ ਉਬਾਲਾ ਆ ਗਿਆ ਤੇ ਹੁਣ ਆਪਾਂ ਪੀਂਦੇ ਹਾਂ ਜੀ ਚਾਹ, ਭਾਂਡਿਆਂ 'ਚ ਪਾਉਂਦੇ ਹਾਂ, ਕਿਉਂਕਿ ਬਾਕੀ ਤਾਂ ਸਾਰੇ ਸੁੱਤੇ ਪਏ ਹੁੰਦੇ ਆ। ਆਪਾਂ ਆਪਣੀ ਚਾਹ ਬਣਾ ਕੇ ਪੀ ਲੈਂਦੇ ਹਾਂ। ਹੁਣ ਜਾਂਦੇ ਹਾਂ ਜੀ ਆਪਾਂ ਵਾੜੇ 'ਚ, ਬਾਹਰਲੇ ਘਰੇ। ਉੱਧਰ ਆਪਾਂ ਗੇਟ ਖੋਲਾਂਗੇ।
ਨਾਨਕ ਵੱਡੇ ਕੀ ਰਾਗੀ ਚਾਰ
ਆਪਾਂ ਆ ਗਏ ਬਾਹਰਲੇ ਘਰੇ, ਹੁਣ ਆਪਾਂ ਗੋਹਾ ਗੂਹਾ ਟਾਲਾਂਗੇ ਜੀ ਤੇ ਫਿਰ ਆਪਾਂ ਕੱਢਾਂਗੇ ਧਾਰ। ਉਸ ਤੋਂ ਬਾਅਦ ਪਾਵਾਂਗੇ ਆਪਾਂ ਨੀਰਾ ਚਾਰਾ, ਕਿਉਂਕਿ ਆਪਾਂ ਧਾਰ ਪਹਿਲਾਂ ਕੱਢਦੇ ਹਾਂ। ਆਪਾਂ ਸਾਰੇ ਪਸ਼ੂਆਂ ਨੂੰ ਸ਼ੁਰੂ ਤੋਂ ਹੀ ਆਦਤ ਪਾਈ ਹੋਈ ਆ, ਆਪਾਂ ਨੀਰਾ ਨਹੀਂ ਪਹਿਲਾਂ ਪਾਉਂਦੇ, ਪਹਿਲਾਂ ਧਾਰਾਂ ਹੀ ਕੱਢਦੇ ਹਾਂ। ਰਾਤ ਨੂੰ ਮੱਛਰ ਦਾ ਕਰਕੇ ਸਾਰੇ ਪਸ਼ੂ ਗੋਹਾ ਵੱਢ ਦਿੰਦੇ ਆ। ਸਾਰਾ ਗੋਹਾ ਆਪਾਂ ਟਾਲ ਕੇ ਇਕੱਠਾ ਕਰ ਦਾਂਗੇ, ਕਿਉਂਕਿ ਗੋਹੇ ਵਾਲੀਆਂ ਥੋੜ੍ਹੀਆਂ ਜਿਹੀਆਂ ਲੇਟ ਆਉਂਦੀਆਂ, ਫਿਰ ਆ ਕੇ ਸਿੱਟ ਦਿੰਦੀਆਂ ਉਹ। ਕੱਟੇ ਨੂੰ ਆਪਾਂ ਅੰਦਰ ਬੰਨ੍ਹ ਦਿੰਦੇ ਹਾਂ, ਕਿਉਂਕਿ ਹੁਣ ਮੌਸਮ ਦਾ ਠੰਡ ਦਾ ਹੋ ਗਿਆ। ਕੱਟਰੂ ਤਾਂ ਥੋੜ੍ਹੀ ਜਿਹੀ ਠੰਡ ਮੰਨਦੇ ਆ, ਹਜੇ ਵੱਡੇ ਪਸ਼ੂ ਤਾਂ ਨਹੀਂ ਮੰਨਦੇ ਗੇ, ਵੱਡੇ ਪਸ਼ੂ ਤਾਂ ਆਪਣੇ ਬਾਹਰ ਹੀ ਹੁੰਦੇ ਆ। ਤੇ ਆਪਾਂ ਕੱਟੇ ਨੂੰ ਅੰਦਰ ਕਰ ਦਿੰਦੇ ਹਾਂ। ਹੁਣ ਕੱਢਦੇ ਹਾਂ ਆਪਾਂ ਧਾਰ।
ਗੁਰੂ ਪ੍ਰਸਾਦਿ ਜੀ ਕੀ ਫਤਿਹ। ਜਾਪ ਓੰਕਾਰ ਸਾਹਿਬ ਹਰੀ ਜਪੈ ਨਾਮ ਸਾਧ ਨਾਮ ਚਤੁਰ ਵਾਜਿਆ ਕਿਰਪਾ ਸਾਹਿਬ ਜੀ ਰੂਪਾਂ ਕਰੇ ਤੇ ਦੁਖਾਂ ਸਭ ਤੈ ਭੂਤ ਕੋ ਪ੍ਰਸਾਦ ਸੰਤੋਖ ਕਹੀਐ। ਕੋ ਕਹੈ ਕਹੈ ਰਾਮ ਪਾਇ
ਕੱਟੇ ਨੂੰ ਆਪਾਂ ਅੰਦਰ ਬੰਨ੍ਹ ਦਿੰਦੇ ਹਾਂ, ਕਿਉਂਕਿ ਹੁਣ ਮੌਸਮ ਦਾ ਠੰਡ ਦਾ ਹੋ ਗਿਆ। ਕੱਟਰੂ ਤਾਂ ਥੋੜ੍ਹੀ ਜਿਹੀ ਠੰਡ ਮੰਨਦੇ ਆ, ਹਜੇ ਵੱਡੇ ਪਸ਼ੂ ਤਾਂ ਨਹੀਂ ਮੰਨਦੇ ਗੇ, ਵੱਡੇ ਪਸ਼ੂ ਤਾਂ ਆਪਣੇ ਬਾਹਰ ਹੀ ਹੁੰਦੇ ਆ। ਤੇ ਆਪਾਂ ਕੱਟੇ ਨੂੰ ਅੰਦਰ ਕਰ ਦਿੰਦੇ ਹਾਂ। ਹੁਣ ਕੱਢਦੇ ਹਾਂ ਆਪਾਂ ਧਾਰ।
ਵਾਸਨ ਕਾਲੇ ਵਾਸਨ ਰੁਪਾਲੇ ਵਾਸਨ ਰੂਪੇ ਵਾਸਨ ਰੂਪੇ ਵਾਸਨ ਭੇਖੇ ਵਾਸਨ ਵੇਖੇ ਵਾਸਨ ਗਾਵੇ ਵਾਸਨ ਜਾਏ। ਵਾਸਨ ਸੰਗੇ ਵਾਸਨ ਭੰਗੇ ਵਾਸਨ ਨਾਮੇ ਵਾਸਨ ਕਾਮੇ ਵਾਸਨ ਧਰਮੇ ਵਾਸਨ ਕਰਮੇ ਵਾਸਨ ਦਾਨੇ ਵਾਸਨ ਕਾਮੇ ਵਾਸਨ ਨੀਚੇ ਵਾਸਨ ਤੇਜੇ ਵਾਸਨ ਵਾਗੇ ਵਾਸਨ ਭਾਗੇ ਵਾਸਨ ਕੀੜੇ ਵਾਸਨ ਕਪੜੇ ਵਾਸਨ ਕੀੜੇ ਵਾਸਨ ਕਾਲੇ ਵਾਸਨ ਸੰਗੇ ਵਾਸਨ ਸੰਗੇ ਵਾਸਨ ਲਾਏ ਵਾਸਨ ਅਪਾਏ ਵਾਸਨ ਲੇਖਨ ਵਾਸਨ ਨੀਚੈ ਵਾਸਨ ਝੂਠੇ ਵਾਸਨ ਰੂਪੇ ਵਾਸਨ ਗਾਨੇ ਵਾਸਨ ਪਰੇ ਵਾਸਨ ਵਾਸਨ ਧੋਤੇ ਵਾਸਨ ਨਾਮੇ ਵਾਸਨ ਜਾਮੇ ਵਾਸਨ ਧਾਤੇ ਵਾਸਨ ਦਾਤੇ ਵਾਸਨ ਕੂਟੇ ਵਾਸਨ ਕੂਟੇ ਵਾਸਨ ਕੂਟੇ ਵਾਸਨ ਰੋਗੇ ਵਾਸਨ ਦਾਤੇ ਵਾਸਨ ਦਾਤੇ ਵਾਸਨ ਮਾਨੇ ਵਾਸਨ ਰਾਨੇ ਵਾਸਨ ਗਾਏ ਵਾਸਨ ਵਾਰੇ ਵਾਸਨ ਭੋਗੇ ਵਾਸਨ ਧਰਮ ਵਾਸਨ ਵਾਸਨ ਭੋਗੇ ਵਾਸਨ ਗੰਗੇ ਵਾਸਨ ਗੰਗੇ ਵਾਸਨ ਭੰਗੇ ਵਾਸਨ ਗੰਗੇ ਵਾਸਨ ਕੰਗੇ ਵਾਸਨ ਗਾਗੇ ਵਾਸਨ ਆਸੇ ਵਾਸਨ ਜਾਤੇ ਵਾਸਨ ਪਾਸੇ ਵਾਸਨ ਮੰਨੇ ਵਾਸਨ ਕੜਵੇ ਅਨੇਕ ਦੁਖੇ ਵਾਸਨ ਝੂਠੇ ਵਾਸਨ ਭਾਣੇ ਵਾਸਨ ਵਾਸਨੇ ਵਾਸਨ ਕਾਮੇ ਵਾਸਨ ਜਾਣੇ ਵਾਸਨ ਰੂਪੇ ਨਮ ਗੁਪਤੇ।
ਹੁਣ ਆਪਾਂ ਧਾਰ ਕੱਢ ਲਈਏ, ਫਿਰ ਪਾਵਾਂਗੇ ਨੀਰਾ ਚਾਰਾ। ਧਾਰ ਜ਼ਰੂਰ ਲੈਂਦੀ ਹੈ ਇਹ। ਇਹ ਆਪਣੇ ਖੇਤ, ਇਹ ਦਸ ਕੁ ਵਜੇ ਦਾ ਟਾਈਮ ਹੈ ਅਤੇ ਆਪਣੇ ਕਣਕ ਬੀਜੀ ਜਾਂਦੇ ਆ ਖੇਤ, ਕਿਉਂਕਿ ਹੁਣ ਬਿਜਾਈ ਦਾ ਪੂਰਾ ਜ਼ੋਰ ਪੈ ਰਿਹਾ। ਕਣਕ ਦੀ ਬਿਜਾਈ ਸ਼ੁਰੂ ਹੋਈ ਪਈ ਹੈ, ਸਾਰੇ ਇਲਾਕਿਆਂ 'ਚ ਹੀ ਸ਼ੁਰੂ ਹੋਊਗੀ। ਤੁਸੀਂ ਵੀ ਦੱਸਿਓ ਤੁਸੀਂ ਸਾਡਾ ਬਲੌਗ ਕਿੱਥੋਂ ਕਿੱਥੋਂ ਦੇਖਦੇ ਆ ਅਤੇ ਤੁਹਾਡੇ ਬੰਨੀ ਵੀ ਬਿਜਾਈ ਸ਼ੁਰੂ ਹੋਊਗੀ। ਅਤੇ ਆਪਾਂ ਦੋ ਦਿਨਾਂ 'ਚ ਆਪਣੀ ਸਾਰੀ ਕਣਕ ਬੀਜੀ ਜਾਊਗੀ, ਕਿਉਂਕਿ ਕਈ ਲੋਕ ਤਾਂ ਜ਼ੀਰੋ ਡਰਿਲ ਨਾਲ ਬੀਜਦੇ ਆ, ਕਈ ਦੂਜੀ ਮਸ਼ੀਨ ਨਾਲ ਬੀਜਦੇ ਆ। ਉਸਰੀ ਵੀ ਵਾਹਵਾ ਲੰਬੀ ਆ ਆਪਣੀ, ਪੰਦਰਾਂ ਮਿੰਟ ਲੱਗ ਜਾਂਦੇ ਹੋਣਗੇ ਗੇੜਾ ਜਾਣ 'ਚ, ਹੈ ਨਾ।
ਇਹ ਵੀ ਬੀ ਖੜ ਜਾਂਦਾ ਹਨਾ, ਫਿਰ ਹਿਲਾਉਣਾ ਪੈਂਦਾ। ਜਦੋਂ ਉਹ ਕਰਿਆ। ਹੁਣ ਦੁਪਹਿਰ ਦਾ ਟਾਈਮ ਹੋ ਗਿਆ ਜੀ, ਆਪਾਂ ਬਣਾਉਂਦੇ ਆ ਜਲੇਬੀਆਂ। ਆਪਾਂ ਘਰੇ ਹੀ ਬਣਾਉਂਦੇ ਆ ਜੀ, ਘਰੇ ਵੀ ਬਹੁਤ ਵਧੀਆ ਬਣ ਜਾਂਦੀਆਂ, ਨਾਲੇ ਆਪਾਂ ਆਪਦਾ ਸਾਫ ਸੁਥਰੀ ਚੀਜ਼ ਬਣਾ ਸਕਦੇ ਹਾਂ ਘਰੇ।
ਮੱਖੀਆਂ ਦਾ।
ਹਾਂ, ਉਹ ਹੈਗੀ ਇੱਕ ਤਾਂ ਚੜਦੀ ਜਹਾਜ਼, ਇੱਕ ਹੈਗੀ ਆ ਵੀ ਚਾਰ ਨਹੀਂ ਲਾਊਗੀ। ਹਾਂ, ਤੇ ਮੈਂ ਤੇ ਇੱਕ ਨਾਲ ਆਈ ਆਦੀ ਬਾਤ ਖਾਣਾ ਦੇ ਹੋ ਗਏ ਤੇ ਤੇ ਆਂਦੀ ਆਖਿਆ ਸੀ ਵੀ ਕਿਹੜੇ ਲੀੜੇ ਧੋਣੀਆਂ ਬਈ ਵੀ ਮਹਿੰਗੇ ਲੀੜੇ ਤੇ ਤੇ ਵੀ ਚੱਕ ਲਈ ਮੈਂ ਬਲੱਡ ਸੁਭਾ ਲਿਆ ਮੈਂ ਆਦੀ ਕੁੜੀ ਨਾ ਕਦੇ ਨਹੀਂ ਲਾਇਆ ਸਾਨੂੰ ਤਾਂ। ਹਾਂ, ਇੱਕ ਦਿਨ ਮਾੜਾ ਜਿਹਾ ਸਰਗਾਲੀਆਂ ਨੂੰ ਲਾਇਆ ਸੀ, ਆਦੀ ਠੀਕ ਠਾਕ ਆ। ਤੇ ਦੋ ਗੱਲਾਂ ਮੇਰੇ ਨਾਲ ਕਰਨਾ ਸੀ ਬਸ, ਉਹਦੀ ਕਿਸੇ ਨੂੰ ਲੋੜ ਨਹੀਂ। ਮੈਂ ਆਖਿਆ ਚੱਲ ਬਦਾਮ ਆਏ ਸੀ, ਮੈਂ ਕਿਹਾ ਗਲਾਸ ਦਾ ਪਹਿਲਾਂ ਤਾਂ ਬਦਾਮ ਆਇਆ ਹੁਣ ਤੇ ਉਹ ਕੋਈ ਆਈ ਸੀ, ਪਤਾ ਨਹੀਂ ਕੜੀ ਰੋਟੀਆਂ ਵਾਲੀ ਆਈ ਸੀ। ਇੱਕ ਲਾਇਆ ਨਹੀਂ ਸਾਨੂੰ ਤਾਂ ਕਦੇ ਨਹੀਂ ਲਾਇਆ। ਮੈਂ ਕਿਹਾ ਮੈਂ ਤਾਂ ਵੀ ਆਖ ਅਸੀਂ ਵੀ ਨਹੀਂ ਲਾਉਂਦੇ ਵੀ ਨਾ ਭੈਣੇ ਨਵੀਆਂ ਨਵੀਆਂ ਸੀ। ਹਾਂ, ਹੋਰ ਬਈ ਭਾਈ। ਹਾਂ ਬਸ, ਹਾਂ ਹਾਂ, ਕਹਿੰਦੇ ਤੁਹਾਡੇ ਤਾਂ ਜਿੱਥੇ ਲੱਤੀ ਹੈਗੀ ਆ ਗੱਲ ਫੇਰ ਲੈਂਦੀ ਆ ਦੋਤੀ ਨੂੰ।
ਹਾਂ ਹਾਂ, ਫਿਰ ਹਾਂ ਹਾਂ।